ਤਰ੍ਹਾਂ ਦੀ ਮਦਦ ਕਰਦੇ ਹਾਂ, ਕਿਸੇ ਨੂੰ ਵੈਲਡਿੰਗ ਸੈੱਟ ਲਿਜਾਣ ਲੈ ਕੇ ਦੇਣਾ ਜਾਂ ਕਿਸੇ ਨੇ ਕੋਈ ਆਪਣਾ ਕੰਮ ਖੋਲ੍ਹਣਾ, ਬੁਟੀਕ ਵਗੈਰਾ ਖੋਲ੍ਹਣਾ। ਨਹੀਂ ਕਿ ਸਾਡਾ ਇੱਕ ਇੱਕ ਅਸੀਂ ਮਿੱਥਿਆ ਹੋਇਆ ਪੱਚੀ ਤੋਂ ਤੀਹ ਹਜ਼ਾਰ ਤੱਕ ਅਸੀਂ ਹੈਲਪ ਕਰਨੀ ਹੈ। ਸੌ ਰੁਪਏ ਤਨਖਾਹ ਹੈ ਤੇ ਮੇਰਾ ਇੰਨਾ ਗੁਜ਼ਾਰਾ ਨਹੀਂ ਹੁੰਦਾ। ਤੇ ਫਿਰ ਮੈਂ ਕਿਹਾ ਵੀ ਤੁਸੀਂ E-Rickshaw ਲੈ ਲਓ, ਕਿਉਂਕਿ ਅੱਗੇ ਗਰਮੀਆਂ ਦੇ ਦਿਨ ਨੇ, ਤੁਹਾਡੇ ਕੋਲ ਪ੍ਰੋਗਰਾਮ ਬਹੁਤ ਘੱਟ ਆਣੇ ਨੇ ਕੀਰਤਨ ਵਗੈਰਾ ਦੇ, ਹੈ ਨਾ, ਤੇ ਤੁਸੀਂ ਰਿਕਸ਼ਾ ਚਲਾ ਕੇ ਆਪਣੇ ਸੋਹਣੇ ਪੈਸੇ ਕਮਾ ਸਕੋਗੇ ਕਮ ਸੇ ਕਮ। ਸਾਡਾ ਕਰਮ ਹੀ ਇਹੀ ਹੈ, ਨਾਮ ਜਪੋ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਤੇ ਵੰਡ ਛਕਣ ਦੀ ਜਿਹੜੀ ਇਹ ਭਾਵਨਾ ਹੈਗੀ ਹੈ।
ਕੋਈ ਇਸ ਤਰ੍ਹਾਂ ਜੋਬ ਨਹੀਂ ਕਰਦਾ ਸੀ, ਮੈਂ ਗੁਰੂ ਘਰ ਦੀ ਸੇਵਾ ਕਰਦਾ ਸੀ ਪਹਿਲੇ। ਮੈਂ ਗੁਰੂ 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 ਘਰ ਦੀ ਸੇਵਾ ਕਰਦਾ ਪਹਿਲੇ ਮੈਂ।
ਕਿੰਨੀ ਸੈਲਰੀ ਉੱਥੋਂ ਮਿਲਦੀ ਸੀ ਗੁਰੂ?
ਤਨਖਾਹ ਪੰਤਾਲੀ ਸੌ ਰੁਪਏ ਤਨਖਾਹ ਵਾ ਜੀ। ਸਭ ਕਿਰਤ ਵੀ ਕਰਾਂਗੇ ਜੇ ਸ਼ਰਮ ਵਾਲੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈਗਾ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹ ਕਿਰਤ ਕਰਨਾ ਕੋਈ ਇਹ ਨਹੀਂ ਹੈਗਾ, ਕੋਈ ਇਹ 'ਚ ਕੋਈ ਸ਼ਰਮ ਵਾਲਾ ਕੰਮ ਨਹੀਂ ਹੈਗਾ। ਕੰਮ ਨਹੀਂ ਸੋਚਾ, ਬੰਦੇ ਦੀ ਸੋਚ ਛੋਟੀ ਹੈਗੀ ਹੈ। ਅੱਜ ਮੀਟਿੰਗ ਕਰਦੇ ਆ, ਕੱਲ੍ਹ ਕਰਦੇ ਮੀਟਿੰਗ ਕਰਦੇ ਆ, ਅੱਜ ਮੀਟਿੰਗ ਕਰਦੇ, ਕੱਲ੍ਹ ਕਰਦੇ, ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਪਰ ਸਾਡੀ ਤਨਖਾਹ ਦਾ ਮੁੱਦਾ ਤੱਕ ਮੁੱਦਾ ਕਦੇ ਮੁੱਦਾ ਕਦੇ ਪਾਸ ਨਹੀਂ ਹੋਇਆ।
ਅੱਜ ਇੱਕ ਐਸੀ ਸੰਸਥਾ ਦੇ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਵਾਂਗੇ ਜੋ ਪਿਛਲੇ ਲੰਬੇ ਸਮੇਂ ਤੋਂ ਗਰੀਬਾਂ ਦੀ, ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦੀ ਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਯੂਨਾਈਟਿਡ ਸਿੱਖ ਸੰਸਥਾ ਦੀ। ਤਾਂ ਇਹ ਹਰ ਵਾਰ ਕਿਸੇ ਨਾ ਕਿਸੇ ਦੀ ਮਦਦ ਕਰਦੇ ਨੇ। ਤਾਂ ਅੱਜ ਇੱਕ E-Rickshaw ਜਿਹੜਾ ਵਾ ਡੋਨੇਟ ਕੀਤਾ ਗਿਆ ਵਾ। ਇਹ ਰਾਗੀ ਸਿੰਘ ਨੇ ਜਿਨ੍ਹਾਂ ਨੂੰ ਇਹ E-Rickshaw ਦਿੱਤਾ ਗਿਆ ਵਾ। ਤਾਂ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਯੂਨਾਈਟਿਡ ਸਿੱਖਸ ਦੇ ਜਿਹੜੇ ਮੈਂਬਰ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅ, ਸੰਸਥਾ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਹਰ ਵਾਰ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਆ। ਤਾਂ ਅੱਜ ਇੱਕ ਵਾਰ ਫਿਰ E-Rickshaw ਦਿੱਤਾ ਗਿਆ ਵਾ। ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੇ E-Rickshaw ਜਿਹੜੇ ਨੇ ਡੋਨੇਟ ਕਰ ਚੁੱਕੇ ਹੋ। ਤਾਂ ਇਹ ਇਹ ਰਾਗੀ ਸਿੰਘ ਕਿਸ ਤਰ੍ਹਾਂ ਸੰਪਰਕ ਦੇ ਵਿੱਚ ਆਏ, ਤਾਂ ਅੱਜ ਇਹ E-Rickshaw ਤੁਸੀਂ ਉਹਨਾਂ ਨੂੰ ਦੇ ਰਹੇ ਹੋ?
ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਾਂਗਾ, ਪੰਜਾਬ ਕੇਸਰੀ ਦਾ, ਤੁਸੀਂ ਸਾਡੇ ਛੋਟੇ ਸੱਦੇ ਤੇ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ E-Rickshaw ਦੇਣ ਦੀ ਗੱਲ ਹੈ, ਅਸੀਂ ਹੁਣ ਤੱਕ ਵੀਹ ਜਾਂ ਬਾਈ E-Rickshaw ਲੋੜਵੰਦਾਂ ਨੂੰ ਦੇ ਚੁੱਕੇ ਹਾਂ। ਇਸ ਤੋਂ ਇਲਾਵਾ ਅਸੀਂ E-Rickshaw ਹੀ ਨਹੀਂ, ਹੋਰ ਵੀ ਤਰ੍ਹਾਂ ਦੀ ਮਦਦ ਕਰਦੇ ਹਾਂ। ਕਿਸੇ ਨੂੰ ਵੈਲਡਿੰਗ ਸੈੱਟ ਲਿਜਾਣ ਲੈ ਕੇ ਦੇਣਾ ਜਾਂ ਕਿਸੇ ਨੇ ਕੋਈ ਆਪਣਾ ਕੰਮ ਖੋਲ੍ਹਣਾ, ਬੁਟੀਕ ਵਗੈਰਾ ਖੋਲ੍ਹਣਾ। ਨਹੀਂ ਕਿ ਸਾਡਾ ਇੱਕ ਇੱਕ ਅਸੀਂ ਮਿੱਥਿਆ ਹੋਇਆ ਪੱਚੀ ਤੋਂ ਤੀਹ ਹਜ਼ਾਰ ਤੱਕ ਅਸੀਂ ਹੈਲਪ ਕਰਨੀ ਹੈ, ਬਾਕੀ ਉਹ ਇਨਵੈਸਟ ਕਰੇ ਤਾਂ ਕਿ ਕਾਰੋਬਾਰ ਕਰੇ। ਅਸੀਂ ਇੱਕ ਦੋ ਰੇਹੜੀਆਂ ਹੋਰ ਲਗਵਾਈਆਂ ਹੁਣ, ਅਸੀਂ ਫੂਡ ਕਾਰਨਰਸ ਲਗਵਾਏ ਨੇ। ਤਾਂ ਇਹੋ ਜਿਹਾ ਸਮਾਜ ਸੇਵੀ ਸੰਸਥਾ ਚੱਲਦੀਆਂ ਰਹਿੰਦੀਆਂ। ਇਹ ਵੀ ਨਾ ਮੇਰਾ ਲਿੰਕ ਕਾਫੀ ਚਿਰ ਤੋਂ ਹੈ, ਕਿਉਂਕਿ ਪਿੱਛੇ ਜਿਸ ਗੁਰਦੁਆਰਾ ਸਾਹਿਬ ਇਹ ਸੇਵਾ ਕਰਦੇ ਨੇ, ਉੱਥੇ ਮੈਂ ਵੀ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਰਹਿ ਚੁੱਕਿਆ। ਕਿਸੇ ਕਾਰਨਾਂ ਕਰਕੇ ਉਹਨਾਂ ਨੇ ਫਿਰ ਮੈਨੂੰ ਉਹਨਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ, ਕਿਉਂਕਿ ਮੇਰਾ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਸਮਾਜ ਦੇ ਵਿੱਚ ਕੁਛ ਨਾ ਕੁਛ ਤਬਦੀਲੀ ਆਈ ਜਾਏ, ਤੇ ਉਹਨਾਂ ਨੂੰ ਤਬਦੀਲੀਆਂ ਚੰਗੀਆਂ ਲੱਗੀਆਂ ਤੇ ਉਹ ਫਿਰ ਮੈਂ ਉਹਨਾਂ ਨੇ ਮੈਨੂੰ ਵਿੱਚੋਂ ਮਤਲਬ ਫਾਰਗ ਕਰਤਾ ਸੇਵਾ ਤੋਂ। ਇਹਨਾਂ ਮੇਰਾ ਲਿੰਕ ਉਦੋਂ ਦਾ ਸੀ ਤੇ ਹੁਣ ਮੈਨੂੰ ਇਹ ਤਿੰਨ ਚਾਰ ਪਹਿਲੇ ਮਹੀਨੇ ਪਹਿਲੇ ਮਿਲਿਆ ਸੀ। ਇਹਨੇ ਮੈਨੂੰ ਕਿਹਾ ਵੀ ਮੇਰੀ ਪੰਤਾਲੀ ਸੌ ਰੁਪਏ ਤਨਖਾਹ ਹੈ ਤੇ ਮੇਰਾ ਇੰਨਾ ਗੁਜ਼ਾਰਾ ਨਹੀਂ ਹੁੰਦਾ। ਤੇ ਫਿਰ ਮੈਂ ਕਿਹਾ ਵੀ ਤੁਸੀਂ E-Rickshaw ਲੈ ਲਓ, ਕਿਉਂਕਿ ਅੱਗੇ ਗਰਮੀਆਂ ਦੇ ਦਿਨ ਨੇ, ਤੁਹਾਡੇ ਕੋਲ ਪ੍ਰੋਗਰਾਮ ਬਹੁਤ ਘੱਟ ਆਣੇ ਨੇ ਕੀਰਤਨ ਵਗੈਰਾ ਦੇ, ਹੈ ਨਾ, ਤੇ ਤੁਸੀਂ ਰਿਕਸ਼ਾ ਚਲਾ ਕੇ ਆਪਣੇ ਸੋਹਣੇ ਪੈਸੇ ਕਮਾ ਸਕੋਗੇ, ਕਮ ਸੇ ਕਮ ਆਪਣੇ ਘਰ ਦਾ ਖਰਚਾ ਚਲਾ ਸਕੋਗੇ। ਕਿਉਂਕਿ ਮੈਂ ਐਵਰੇਜ ਮੈਂ ਇੱਕ ਆਪਣੇ ਅੰਦਰ ਇੱਕ ਕੈਲਕੂਲੇਸ਼ਨ ਕੀਤੀ ਹੋਈ ਹੈ, ਛੇ ਘੰਟੇ ਤੁਸੀਂ ਚਲਾਉਂਦੇ ਹੋ ਤੇ ਅੱਠ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਬਣ ਜਾਂਦੇ ਨੇ, ਤੇ ਜੇ ਮੇਰਾ ਬੜਾ ਬੜਾ ਅੱਛਾ ਇਹਨਾਂ ਵਾਸਤੇ, ਹੈ ਨਾ।
ਜਿਵੇਂ ਤੁਸੀਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਤੁਸੀਂ ਵੀਹ ਪਲੱਸ E-Rickshaw ਜਿਹੜੇ ਡੋਨੇਟ ਕਰ ਚੁੱਕੇ ਹੋ, ਫੂਡ ਕੋਰਨਰ ਦੀ ਜਿਹੜੀ ਰੇਹੜੀਆਂ ਲਵਾ ਚੁੱਕੇ ਹੋ, ਲੋੜਵੰਦਾਂ ਜਿਵੇਂ ਕਿ ਕੋਈ ਸਿਲਾਈ ਸਿੱਖਣਾ ਚਾਹੁੰਦਾ ਉਹਨਾਂ ਨੂੰ ਮਸ਼ੀਨਾਂ ਦਵਾ ਚੁੱਕੇ ਹੋ, ਤਾਂ ਇਹ ਕਿਸ ਤਰ੍ਹਾਂ ਇਹ ਸ਼ੁਰੂਆਤ ਹੋਈ, ਤਾਂ ਇਹ ਸਿਲੈਕਟ ਕਿੱਦਾਂ ਸਿਲੈਕਸ਼ਨ ਕਰਦੇ ਹੋ ਤੁਸੀਂ ਕਿ ਇਹਨਾਂ ਨੂੰ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਣ?
ਨਹੀਂ, ਸ਼ੁਰੂਆਤ ਸਾਡੀ ਜਿਹੜੀ ਯੂਨਾਈਟਿਡ ਸਿੱਖ ਐਨ ਜੀ ਓ ਹੈ, ਸਾਡਾ ਕੰਮ ਹੀ ਸਮਾਜ ਦੀ ਸੇਵਾ ਕਰਨਾ ਹੈ। ਤੇ ਉਹਨਾਂ ਨੂੰ ਮੈਂ ਪ੍ਰਪੋਜ਼ਲ ਰੱਖੀ ਸੀ ਵੀ ਅਸੀਂ ਐਵੇਂ ਮਤਲਬ ਪੈਸੇ ਲੰਗਰਾਂ ਤੇ ਖਰਚ ਜਾਈਏ ਜਾਂ ਬਗੈਰ ਕਿਸੇ ਗੱਲ ਤੋਂ ਆਪਣੀ ਚੌਧਰ ਨੂੰ ਚਮਕਾਉਣ ਵਾਸਤੇ ਆਪਣੀ ਕਰੀਏ, ਤੇ ਸਾਨੂੰ ਕੋਈ ਨਿੱਘਰ ਕੰਮ ਕਰਨਾ ਚਾਹੀਦਾ ਜਿਹਦਾ ਸਮਾਜ ਨੂੰ ਫਾਇਦਾ ਹੋਵੇ। ਤਾਂ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਪਲਾਨ ਕਰੋ, ਇਹ ਪਲੈਨਿੰਗ ਬਣਾਇਆ। ਹਾਂ, ਜਦੋਂ ਸਾਡੇ ਕੋਲ ਕਿਸੇ ਦੀ ਐਪਲੀਕੇਸ਼ਨ ਆਉਂਦੀ ਹੈ, ਅਸੀਂ ਬਕਾਇਦਾ ਸਾਡੀ ਇੱਕ ਟੀਮ ਬਣੀ ਹੋਈ ਹੈ, ਉਹਦੇ ਘਰ ਜਾਂਦੀ ਹੈ, ਆਲੇ ਦੁਆਲੇ ਨੂੰ ਪਤਾ ਕਰੀਦਾ ਕਿ ਕੇਸ ਜੈਨੂਅਨ ਹੈ। ਜਿੱਥੇ ਲੱਗੇ ਵੀ ਕੇਸ ਜੈਨੂਅਨ ਹੈ, ਵਾਕਈ ਇਹਨੂੰ ਲੋੜ ਵੀ ਹੈ, ਕੋਈ ਇਹ ਨਸ਼ਾ ਵਗੈਰਾ ਜਾਂ ਕੋਈ ਬੁਰੀ ਆਦਤ ਕਰਕੇ ਆਪਣੇ ਖਰਾਬ ਨਹੀਂ ਕਰਦਾ ਪੈਸੇ, ਤੇ ਫਿਰ ਅਸੀਂ ਰਿਕਮੈਂਡੇਸ਼ਨ ਦੇ ਆਧਾਰ ਤੇ ਉਸ ਤੋਂ ਬਾਅਦ ਫਿਰ ਉਹਨੂੰ ਫਾਈਨਲ ਕਰਦੇ ਹਾਂ ਵੀ ਅਸੀਂ ਇਹਨੂੰ ਸਮਾਨ ਦੇਣਾ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਜੇ ਕੋਈ ਫੂਡ ਕਾਰਨਰ ਬਣਾਉਣਾ ਚਾਹੁੰਦਾ ਜਾਂ ਕੋਈ ਸਾਈਜ਼ ਮਸ਼ੀਨ ਲੈਣਾ ਚਾਹੁੰਦਾ ਜਾਂ E-Rickshaw ਲੈਣਾ ਚਾਹੁੰਦਾ ਜਾਂ ਕੋਈ ਵੀ ਹੋਰ ਤਰ੍ਹਾਂ ਮਦਦ ਕਰਨਾ ਚਾਹੁੰਦਾ, ਤੇ ਉਹਨੂੰ ਦੇਖ ਕੇ ਰਿਕਮੈਂਡੇਸ਼ਨ ਫਿਰ ਤਾਂ ਦੇਈਦੀ ਵੀ ਉਹ ਜੈਨੂਅਨ ਹੋਵੇ।
ਮਨ ਨੂੰ ਸੰਤੁਸ਼ਟੀ ਕਿੱਦਾਂ ਮਿਲਦੀ ਆ? ਕਿੰਨੇ ਕੁ ਲੋਕ ਜਿਹੜੇ ਨੇ ਨਾਲ ਯੂਨਾਈਟਿਡ ਸਿੱਖਸ ਨਾਲ ਜੁੜੇ ਹੋਏ ਨੇ, ਤਾਂ ਇਹ ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਹੋਰ ਕੀਤੇ ਜਾ ਰਹੇ ਆ?
ਦੇਖੋ, ਜਦੋਂ ਕਿਸੇ ਦੀ ਵੀ ਮਦਦ ਹੁੰਦੀ ਹੈ, ਸੰਤੁਸ਼ਟੀ ਤਾਂ ਆਬਵੀਅਸਲੀ ਮਿਲਦੀ ਹੈ। ਬਾਕੀ ਸੰਗਤ ਦਾ ਸਹਿਯੋਗ ਹੈ। ਮੈਨੂੰ ਹੁਣ ਗਿਣਤੀ ਜੇ ਪੁੱਛੋ ਤੇ ਬਹੁਤ ਲੋਕਾਂ ਨੂੰ ਅਸੀਂ ਦੇ ਚੁੱਕੇ ਹਾਂ, ਸੰਸਥਾ ਦੇ ਚੁੱਕੀ ਹੈ। ਸੰਗਤ ਦੇ ਸਹਿਯੋਗ ਨਾਲ ਸੰਤੁਸ਼ਟੀ ਤਾਂ ਹੈ ਹੀ ਹੈ, ਸਾਡਾ ਕਰਮ ਹੀ ਇਹੀ ਹੈ, ਨਾਮ ਜਪੋ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਤੇ ਇਹ ਵੰਡ ਛਕਣ ਦੀ ਜਿਹੜੀ ਇਹ ਭਾਵਨਾ ਹੈਗੀ ਹੈ।
ਤਾਂ ਬਿਲਕੁਲ ਉਹ ਰਾਗੀ ਸਿੰਘ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, E-Rickshaw ਤੁਹਾਨੂੰ ਮਿਲ ਚੁੱਕਾ ਵਾ, ਤਾਂ ਅੱਗੇ ਹੁਣ ਕਿਸ ਤਰ੍ਹਾਂ ਇਹ ਚਲਾਉਂਗੇ ਕਾਰੋਬਾਰ? ਕਿੱਥੇ ਤੁਸੀਂ ਜੋਬ ਕਰਦੇ ਸੀ, ਕਿੰਨੀ ਤਨਖਾਹ ਸੀ ਤੁਹਾਡੀ ਉਦੋਂ?
ਸਭ ਤੋਂ ਪਹਿਲੇ ਤੇ ਮੈਂ ਪੰਜਾਬ ਕੇਸਰੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਧੰਨਵਾਦ ਕਰਦਾ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੀ ਵੇਖੋ ਸੁਬਹ ਸ਼ਾਮ ਡਿਊਟੀ ਕਰਦਾ ਤੇ ਬਾਕੀ ਖੁੱਲੇ ਪ੍ਰੋਗਰਾਮ ਕਰੀਦਾ ਜੀ, ਤੇ ਬਾਕੀ ਸੁਬਹ ਸ਼ਾਮ ਡਿਊਟੀ ਕਰਕੇ ਬਾਅਦ ਚ ਆਪਣਾ E-Rickshaw ਚਲਾਵਾਂਗੇ ਆਪਣਾ ਤੇ ਕਿਰਤ ਕਰਾਂਗੇ ਆਪਣੀ।
ਤੇ ਪਹਿਲਾਂ ਵੀ ਕੋਈ ਨਾਲ ਕਾਰੋਬਾਰ ਕਰ ਰਹੇ ਸੀ ਕੀਰਤਨ ਦੇ ਨਾਲ ਨਾਲ, ਕੋਈ ਇਕੱਲਾ ਕੀਰਤਨ ਹੀ ਕਰਦੇ ਸੀ?
ਨਹੀਂ ਨਹੀਂ, ਪਹਿਲੇ ਮੈਂ ਕੋਈ ਇਸ ਤਰ੍ਹਾਂ ਜੋਬ ਨਹੀਂ ਕਰਦਾ ਸੀ, ਮੈਂ ਗੁਰੂ ਘਰ ਦੀ ਸੇਵਾ ਕਰਦਾ ਸੀ ਪਹਿਲੇ। ਮੈਂ ਗੁਰੂ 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 ਘਰ ਦੀ ਸੇਵਾ ਕਰਦਾ ਪਹਿਲੇ ਮੈਂ।
ਕਿੰਨੀ ਸੈਲਰੀ ਉੱਥੋਂ ਮਿਲਦੀ ਸੀ ਗੁਰੂ?
ਉੱਥੇ ਤਨਖਾਹ ਪੰਤਾਲੀ ਸੌ ਰੁਪਏ ਤਨਖਾਹ ਵਾ ਜੀ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਗੁਰੂ ਘਰ ਦੀ?
ਉੱਥੇ ਮੈਂ ਛੇ ਸਾਢੇ ਛੇ ਸੱਤ ਸਾਲ ਹੋ ਗਿਆ ਜੀ, ਤੇ ਸੇਵਾ ਕਰਨ ਵੈਸੇ ਮੈਨੂੰ ਪੰਦਰਾਂ ਵੀਹ ਸਾਲ ਤਬਲਾ ਪਲੇ ਕਰਦੇ ਨੂੰ ਹੋ ਗਿਆ ਜੀ। ਹਾਂਜੀ,
ਪੰਤਾਲੀ ਸੌ ਨਾਲ ਕੁਛ ਅੱਜ ਦੇ ਸਮੇਂ 'ਚ ਨਹੀਂ ਬਣਦਾ।
ਤੁਸੀਂ ਖੁਦ ਸਿਆਣੇ ਵੀ, ਪੰਤਾਲੀ ਸੌ ਦਾ ਦੇਖੋ ਤਾਂ ਜੇ ਦੇਖਿਆ ਵੀ ਪੰਦਰਾਂ ਸੌ ਦੇ ਪੰਤਾਲੀ ਸੌ ਦੇ ਮੈਂ ਕਰ ਕੁਝ ਨਹੀਂ ਹੋ ਸਕਦਾ। ਵੇਖਿਆ ਦੇਖਿਆ ਜਾਵੇ ਤੇ ਕੋਈ ਪੰਤਾਲੀ ਸੌ ਦਾ ਵੇਖਿਆ ਚਾਰ ਹਜ਼ਾਰ ਪੰਜ ਹਜ਼ਾਰ ਦੁੱਧ ਹੀ ਆ ਜਾਂਦਾ, ਤੇ ਬਾਕੀ ਘਰ ਦੇ ਖਰਚੇ ਕਿੰਨੇ ਪੂਰੇ ਕਰਨੇ ਆ ਜੀ? ਬੜਾ ਔਖਾ ਜੀ, ਪੰਤਾਲੀ ਸੌ ਗੁਜ਼ਾਰੇ ਨਹੀਂ ਹੋ ਰਹੇ। ਹੁਣ ਭਾਈ ਸਾਹਿਬ ਜੀ ਦੀ ਸਹਿਯੋਗ ਨਾਲ ਔਰ ਯੂਨਾਈਟਿਡ ਸਿੱਖਸ ਦੀ ਸੰਸਥਾ ਦੇ ਸਹਿਯੋਗ ਨਾਲ ਦਾਸ ਨੂੰ E-Rickshaw ਮਿਲਿਆ। ਸੁਬਹ ਸ਼ਾਮ ਡਿਊਟੀ ਕਰਕੇ ਬਾਅਦ ਚ E-Rickshaw ਚਲਾਵਾਂਗੇ ਆਪਣਾ, ਕਿਰਤ ਕਰਾਂਗੇ ਆਪਣਾ।
ਬਹੁਤ ਸਾਰੇ ਰਾਗੀ ਸਿੰਘ ਹੈਗੇ ਨੇ ਜਿਹੜੇ ਕੀ ਕੀਰਤਨ ਕਰਦੇ ਨੇ, ਪਰ ਉਹਨਾਂ ਦੀ ਤਨਖਾਹਾਂ ਘੱਟ ਹੁੰਦੀਆਂ ਨੇ, ਤਾਂ ਤੁਹਾਨੂੰ ਸ਼ਰਮ ਨਹੀਂ ਆਈ ਕਿ ਅਸੀਂ ਇਹ ਕੰਮ ਕਰਨ ਲੱਗੇ ਹਾਂ ਜਾਂ ਕੀਰਤਨ ਕਰਦੇ ਹਾਂ? ਕੁਝ ਇਦਾਂ ਦਾ ਮਹਿਸੂਸ ਤਾਂ ਨਹੀਂ ਆਇਆ ਕਿ ਮੈਨੂੰ ਸ਼ਰਮ ਆਵੇਗੀ?
ਦੇਖੋ ਜੀ, ਇਹ 'ਚ ਸ਼ਰਮ ਵਾਲੀ ਗੱਲ ਹੈ ਹੀ ਕੋਈ ਨਹੀਂ ਹੈ। ਠੀਕ, ਉੱਥੇ ਗੁਰੂ ਘਰ ਤੇ ਕੀਰਤਨ ਹੈ, ਪ੍ਰਚਾਰ ਅਸੀਂ ਸੇਵਾ ਕਰਦੇ ਹਾਂ, ਉਹ ਸਾਡੇ ਕਿੱਤਾ ਵਾ, ਸਾਡੇ ਗੁੜਤੀ ਹੈ, ਸਾਡੇ ਛੇਵੇਂ ਸੱਤਵੀਂ ਪੀੜ੍ਹੀ ਸਾਡੀ ਇਸ ਲਾਈਨ 'ਚ ਜਾ ਰਹੀ ਹੈ, ਗੁਰੂ ਘਰ ਦੀ ਸੇਵਾ ਕਰ ਰਹੇ ਹਾਂ ਤੇ ਉਹ ਪਰਫੈ ਅਸੀਂ ਪ੍ਰੋਫੈਸ਼ਨ ਦਾ ਸਾਡਾ ਗੁਰੂ ਘਰ ਦਾ ਕੰਮ ਹੀ ਹੈਗਾ, ਪਰ ਉਸੇ ਨਾਲ ਅਸੀਂ ਬਾਵਜੂਦ ਅਸੀਂ ਇਹ ਸੂਬੇ ਸਾਹਿਬ ਕਿਰਤ ਵੀ ਕਰਾਂਗੇ। ਤੇ ਸ਼ਰਮ ਵਾਲੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈਗਾ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹ ਕਿਰਤ ਕਰਨ ਦਾ ਕੋਈ ਇਹ ਨਹੀਂ ਹੈਗਾ, ਕੋਈ ਇਹ 'ਚ ਕੋਈ ਸ਼ਰਮ ਵਾਲਾ ਕੰਮ ਨਹੀਂ ਹੈਗਾ। ਕੰਮ ਨਹੀਂ ਸੋਚਾ, ਬੰਦੇ ਦੀ ਸੋਚ ਛੋਟੀ ਹੈਗੀ ਹੈ।
ਤਨਖਾਹ ਬਾਰੇ ਕਦੀ ਗੱਲ ਹੋਈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਮੇਰੀ ਸੈਲਰੀ ਜਿਹੜੀ ਵਧਾ ਦਿੱਤੀ ਜਾਵੇ, ਕਾਰੋਬਾਰ ਜਿਹੜਾ ਵਾ ਉਹ ਘਰ ਪਰਿਵਾਰ ਚਲਾਉਣਾ ਕਿਸ ਤਰ੍ਹਾਂ ਚਲਾਵਾਂ?
ਦੇਖੋ ਜੀ, ਮੈਂ ਤੇ ਸੈਲਰੀ ਵਾਸਤੇ ਗੱਲ ਕਰਾਂ ਵਧਾਉਣ ਵਾਸਤੇ, ਜਿੰਨੇ ਵੀ ਗੁਰੂ ਘਰ ਦੇ ਸਿੰਘ ਕਮੇਟੀਆਂ ਹਨ, ਉਹਨਾਂ ਸਾਰਿਆਂ ਨੂੰ ਪਤਾ ਕਿ ਰਾਗੀ ਸਿੰਘ ਦੀ ਤਨਖਾਹ ਕਿੰਨੀ ਆ, ਇਹਨਾਂ ਦੇ ਖਰਚੇ ਕਿੰਨੇ ਆ। ਅਸੀਂ ਕਹਿ ਵੀ ਦਿੰਦੇ ਆ, ਅੱਜ ਮੀਟਿੰਗ ਕਰਦੇ ਆ, ਕੱਲ੍ਹ ਕਰਦੇ ਮੀਟਿੰਗ ਕਰਦੇ ਆ, ਅੱਜ ਮੀਟਿੰਗ ਕਰਦੇ, ਕੱਲ੍ਹ ਕਰਦੇ, ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਪਰ ਸਾਡੀ ਤਨਖਾਹ ਦਾ ਮੁੱਦਾ ਤੱਕ ਮੁੱਦਾ ਕਦੇ ਮੁੱਦਾ ਕਦੇ ਪਾਸ ਨਹੀਂ ਹੋਇਆ। ਤਨਖਾਹ ਉਨੀ ਦੀ ਉਨੀ ਹੀ ਰਹਿਣੀ ਹੈ ਸਾਡੀ। ਪਰ ਨਹੀਂ, ਸਭ ਤੋਂ ਬਾਅਦ ਹੈ ਕਿ ਗੁਰੂ ਘਰ ਦੀ ਕਮੇਟੀਆਂ, ਪ੍ਰਬੰਧਕ ਕਮੇਟੀ ਜਿੰਨੇ ਵੀ ਹੈਗੀਆਂ, ਕਈ ਕਮੇਟੀਆਂ ਵਧੀਆ ਵੀ ਆ, ਕੋਈ ਰਾਗੀ ਸਿੰਘਾਂ ਪ੍ਰਚਾਰ ਕਰਦੇ ਸੋਚਦੀਆਂ ਵਾ, ਸਾਰੇ ਕਮੇਟੀ ਇੱਕੋ ਜਿਹੀਆਂ ਨਹੀਂ ਹੈਗੀਆਂ, ਵਧੀਆ ਵੀ ਹੈਗੀਆਂ। ਪਰ ਮੈਂ ਇਹ ਇਹੋ ਬੇਨਤੀ ਕਰਦਾ ਵਾਂ ਕਿ ਰਾਗੀ ਸਿੰਘਾਂ ਪ੍ਰਚਾਰਕਾਂ ਬਾਰੇ ਕੋਈ ਸੋਚਿਆ ਜਾਵੇ, ਤਨਖਾਹਾਂ ਤਨਖਾਹਾਂ ਵਧਾਈਆਂ ਜਾਣ ਤਾਂ ਕਿ ਗੁਰੂ ਘਰ ਦੀ ਕਿਰਤ ਔਰ ਗੁਰੂ ਘਰ ਦਾ ਪ੍ਰਚਾਰ ਹੋਰ ਵੱਧ ਕੇ ਕਰਨ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੇਰੇ ਮਿਸਜ, ਮੇਰੇ ਪਿਤਾ ਜੀ, ਦੋ ਛੋਟੇ ਬੱਚੇ ਮੇਰੇ। ਹਾਂਜੀ,
ਤੇ ਸਾਰਾ ਪਰਿਵਾਰ ਤੁਹਾਡੇ ਸਿਰ ਤੇ ਚੱਲਦਾ?
ਪਰਿਵਾਰ ਮੇਰੇ ਪਿਤਾ ਜੀ ਤੇ ਅਸੀਂ ਦੋਨੇ ਘਰ ਦਾ ਲਾ ਕੇ ਗੁਜ਼ਾਰਾ ਕਰਦੇ ਪਏ ਹਾਂ ਜੀ। ਜੀ ਜੀ ਮੇਰੇ ਪਿਤਾ ਜੀ ਗੁਰੂ ਘਰ ਦੀ ਸੇਵਾ ਕਰਦੇ ਹਨ।
ਤੇ ਹੁਣ ਕਿੰਨੀ ਕੁ ਸੰਤੁਸ਼ਟੀ ਮਿਲੀ ਹੈ, E-Rickshaw ਮਿਲ ਚੁੱਕਾ ਵਾ, ਕਾਰੋਬਾਰ ਅੱਗੇ ਸ਼ੁਰੂ ਹੋ ਚੁੱਕਾ?
ਦੇਖੋ ਜੀ, ਸੰਤੁਸ਼ਟੀ ਤੇ ਹੈਗੀ ਆ, ਖੁਸ਼ੀ ਵੀ ਹੈਗੀ ਆ, ਤੇ ਗੁਰੂ ਸਾਹਿਬ ਜੀ ਨੇ ਘੋੜਾ ਬਖਸ਼ਿਆ ਵਾ, ਤੇ ਭਾਈ ਸਾਹਿਬ ਜੀ ਦਾ ਧੰਨਵਾਦ, ਭਾਈ ਅੰਮ੍ਰਿਤਪਾਲ ਸਿੰਘ ਦਾ ਧੰਨਵਾਦ ਆ, ਉਹ ਯੂਨਾਈਟਿਡ ਸਿੱਖ ਸੰਸਥਾ ਦਾ ਬਹੁਤ ਧੰਨਵਾਦ ਜੋ ਦਾਸ ਨੂੰ ਕਿਰਤ ਦੀ ਈ ਰਿਕਸ਼ੇ ਦੀ ਚਾਬੀ ਦੇ ਕੇ ਨਵਾਜਿਆ ਦਾਸ ਨੂੰ, ਔਰ ਸਾਰੀ ਸੰਗਤ ਔਰ ਯੂਨਾਈਟਿਡ ਸਿੱਖ ਦਾ ਬਹੁਤ ਧੰਨਵਾਦ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਜੀ।
ਅਮਰਪਾਲ ਜੀ, ਜਿਵੇਂ ਕਿ ਦੱਸ ਰਹੇ ਨੇ ਕਿ ਰਾਗੀ ਸਿੰਘਾਂ ਦੀ ਤਨਖਾਹਾਂ ਬਹੁਤ ਘੱਟ ਹੁੰਦੀਆਂ ਨੇ, ਹੋਰ ਵੀ ਰਾਗੀ ਸਿੰਘ ਕੋਈ ਸੰਪਰਕ ਦੇ ਵਿੱਚ ਹੈਗੇ ਨੇ ਇਸ ਤਰ੍ਹਾਂ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜੀ?
ਦੇਖੋ, ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹਾਂਗਾ, ਜਿਵੇਂ ਇਹ ਕਹਿ ਰਹੇ ਨਾ ਅੱਗੇ ਆਏ ਨੇ, ਬਾਕੀ ਰਾਗੀ ਸਿੰਘਾਂ ਨੂੰ ਮੇਰੀ ਅਪੀਲ ਹੈ, ਰਾਗੀ ਸਿੰਘਾਂ ਨੂੰ ਨਹੀਂ, ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਸੇਵਾਦਾਰ ਨੇ, ਰਾਗੀ ਸਿੰਘ ਨੇ, ਪਾਠੀ ਸਿੰਘ ਨੇ, ਗ੍ਰੰਥੀ ਸਿੰਘ ਨੇ, ਸਾਰਿਆਂ ਨੂੰ ਵੀ ਤੁਸੀਂ ਅੱਗੇ ਆਓ, ਸ਼ਰਮਾਓ ਨਹੀਂ। ਕਿਰਤ ਸਾਡਾ ਸਿਧਾਂਤ ਹੈ। ਅਸੀਂ ਬੜੇ ਦਿਨਾਂ 'ਚ ਇੱਕ ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ ਇਸ ਬੱਚੇ ਦੀ ਫੋਟੋ ਲਗਾ ਕੇ, ਵੀ ਜਿਹੜਾ ਕਿਰਤੀ ਹੈ, ਸਾਨੂੰ ਕਿਰਤ ਦੇ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ, ਮਾਣ ਕਰਨਾ ਚਾਹੀਦਾ ਸੀ। ਉਹ ਕਹਿੰਦਾ ਕਿਰਤੀ ਹੋਣ ਤੇ ਮਾਣ, ਇਹ ਅਸੀਂ ਸਲੋਗਨ ਦੇ ਰਹੇ ਹਾਂ। ਤੇ ਮੇਰੀ ਅਪੀਲ ਹੈ ਬਾਕੀ ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਰਹੇ ਨੇ, ਤੁਸੀਂ ਸੰਪਰਕ ਕਰੋ, ਤੁਹਾਡੀਆਂ ਛੋਟੀਆਂ ਛੋਟੀਆਂ ਲੋੜਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਪੂਰੀਆਂ ਕਰਨ ਦੀ। ਤੇ ਮਨਸ਼ਾ ਇਹ ਜਿਹੜਾ ਪ੍ਰੋਗਰਾਮ ਚੱਲਿਆ ਇਹ ਤੁਹਾਡੇ ਵਾਸਤੇ ਹੀ ਚੱਲਿਆ, ਤੇ ਤੁਸੀਂ ਆਓ, ਅੱਗੇ ਆਓ ਤੇ ਫਾਇਦਾ ਲਵੋ। ਤੇ ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਾਂਗਾ, ਆਪਣੇ ਦਸਵੰਧ ਦੀ ਦਿਸ਼ਾ ਤੇ ਦਸ਼ਾ ਬਦਲੋ। ਤੁਹਾਡੇ ਪੈਸੇ ਗੁਰਦੁਆਰਿਆਂ 'ਚ ਬਹੁਤ ਲੱਗ ਗਏ ਨੇ, ਧਰਮਸਥਾਨਾਂ ਤੇ ਬਹੁਤ ਲੱਗ ਗਏ ਨੇ, ਬੜੇ ਕੀਰਤਨ ਦਰਬਾਰ ਹੋ ਗਏ ਨੇ, ਬੜੇ ਰਾਗੀ ਸਿੰਘ ਆ ਰਹੇ ਨੇ, ਬੜਾ ਕੁਝ ਹੋ ਰਿਹਾ, ਪਰ ਇਹ ਵਿਚਾਰੇ ਦੇਖੋ ਕਿਵੇਂ ਰੁਲਦੇ ਪਏ ਨੇ, ਇਹਨਾਂ ਨੂੰ ਸੰਭਾਲੋ। ਸਹੀ ਅਰਥ ਤੁਹਾਡੀ ਪੈਸਾ ਉੱਥੇ ਲੱਗੇਗਾ, ਬਿਲਡਿੰਗਾਂ ਨਾਲ ਕੁਝ ਨਹੀਂ ਹੋਣਾ। ਜੇ ਹੁਣ ਕਿਸੇ ਗੁਰਦੁਆਰੇ ਦੇ ਵਿੱਚ ਸੋਨਾ ਲੱਗਿਆ ਉੱਥੇ ਤੇ ਥੱਲੇ ਪਾਣੀ ਪੀਣ ਨੂੰ ਨਹੀਂ, ਤਾਂ ਸੋਨਾ ਚੋਰੀ ਕਰਨ ਆਇਆ, ਪਾਣੀ ਇਹਨੂੰ ਮਿਲੇਗਾ ਨਹੀਂ ਤਾਂ ਮਰ ਜਾਏਗਾ ਉੱਥੇ ਹੀ। ਤਾਂ ਇਹਨਾਂ ਦੀ ਰੋਟੀ ਪਾਣੀ ਮਿਲੇਗੀ ਤੇ ਸੇਵਾ ਕੀ ਕਰਨਗੇ? ਤੁਸੀਂ ਕੀ ਉਮੀਦ ਰੱਖਦੇ ਹੋ ਵਿਚਾਰਿਆਂ ਕੋਲੋਂ ਵੀ ਇਹ ਰਾਤੀ ਬਾਰਾਂ ਵਜੇ ਗੁਰਦੁਆਰਾ ਤੋਂ ਫ੍ਰੀ ਹੁੰਦੇ ਨੇ, ਸਵੇਰੇ ਚਾਰ ਵਜੇ ਉੱਠਦੇ ਨੇ ਤੇ ਪੰਤਾਲੀ ਸੌ ਰੁਪਏ ਮਹੀਨੇ ਬਾਅਦ ਘਰ ਲੈ ਕੇ ਜਾਣਗੇ, ਤੇ ਉਮੀਦ ਕਰਦੇ ਹੋ ਵੀ ਇਹ ਸੇਵਾ ਕਰਨਗੇ? ਨਹੀਂ ਕਰਨਗੇ। ਉਹਨਾਂ ਨੇ ਕਰਨੀ ਵੀ ਨਹੀਂ ਚਾਹੀਦੀ ਫਿਰ। ਇਹ ਜਦੋਂ ਮਿਹਨਤਾਂ ਨਾਲ ਮਿਲੇਗਾ, ਸੇਵਾ ਕਰਨੀ ਨਹੀਂ ਚਾਹੀਦੀ, ਹੱਥ ਅੱਡਣੇ ਪੈਂਦੇ ਪ੍ਰਧਾਨਾਂ ਅੱਗੇ। ਉਹ ਮੈਂ ਗੁਰਦੁਆਰਾ ਕਮੇਟੀਆਂ ਨੂੰ ਬੇਨਤੀ ਕਰਾਂਗਾ, ਰੱਬ ਦਾ ਵਾਸਤਾ ਜੇ, ਇਹਨਾਂ ਨੂੰ ਪੇ- ਜਿਹੜੀ ਪੇਮੈਂਟ ਦਿੰਦੇ ਹੋ, ਬਾਈ ਚੈੱਕ ਦਿਓ, ਤੁਹਾਡੇ ਅੱਗੇ ਹੱਥ ਨਾ ਅੱਡਣੇ ਪੈਣ। ਕਿਉਂ ਹੱਥ ਅੱਡਣੇ? ਗੁਰੂ ਘਰ ਦੇ ਸੇਵਾਦਾਰ ਨੇ, ਗੁਰੂ ਘਰ ਦੇ ਵਜ਼ੀਰ ਨੇ, ਹੱਥ ਕਿਉਂ ਅੱਡਣੇ? ਇਹਨਾਂ ਨੂੰ ਬਾਈ ਚੈੱਕ ਪੇਮੈਂਟ ਦਿਓ ਤਾਂ ਕਿ ਮਾਣ ਮਹਿਸੂਸ ਕਰਨ। ਬਾਕੀ ਭਾਈ ਸਾਹਿਬ, ਗੁਰਦੁਆਰਿਆਂ ਬਾਰੇ ਮੈਂ ਬਹੁਤ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਅਲੱਗ ਤੋਂ ਆਪਾਂ ਕੋਈ ਟੌਪਿਕ ਛੇੜ ਲਾਂਗੇ, ਅਹ ਬੜਾ ਕੁਝ ਹੈਗਾ ਕਹਿਣ ਨੂੰ।
ਤਾਂ ਬਿਲਕੁਲ ਇਹ ਜਿਹੜੀ ਆ ਇਹ ਸੇਵਾ ਜਿਹੜੀ ਆ ਅ, ਅਨੋਖੀ ਸੇਵਾ ਹੈਗੀ ਹੈ, ਕਿਉਂਕਿ ਅ, ਹਰ ਵਾਰ ਯੂਨਾਈਟਿਡ ਸਿੱਖਸ ਜਿਹੜੀ ਆ ਵੱਡੇ ਉਪਰਾਲੇ ਕਰਦੀ ਰਹਿੰਦੀ ਆ, ਅ, ਲੋੜਵੰਦਾਂ ਨੂੰ ਜਿਹੜੀ ਆ ਇਸ ਤਰ੍ਹਾਂ ਦੀਆਂ ਚੀਜ਼ਾਂ ਮੁਹੱਈਆ ਕਰਾਉਂਦੀ ਤਾਂ ਕਿ ਉਹ ਆਪਣਾ ਕਾਰੋਬਾਰ ਅੱਗੇ ਚਲਾ ਸਕਣ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ludhiana।